ਪਿੱਛੇ ਲੈ ਜਾ ਵਿਹੜੇ 'ਚ। ਉਹ ਸਿਰ 'ਚ ਨਾ ਪੈ ਜੇ ਕਿਸੇ ਦੇ। ਚੜੂਗਾ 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 ਚੜੂਗਾ। ਢੋਲ ਜੇ ਤੇ ਚੜ ਗਿਆ ਨਾ ਓਏ।
ਆ ਦੇਖੋ, ਅੱਗ ਨਾ ਲੱਗ ਜੇ ਬਾਈ।
ਉਹ ਤਾਂ ਚੜਾ ਦੇ ਬਈ, ਚੜ ਜੂਗਾ। ਕਿੱਥੇ ਕੋਈ ਜਗ੍ਹਾ ਹੈ ਨਹੀਂ। ਚੜਦਾ ਜਾਂਦਾ, ਫਸ ਗਿਆ ਉਹਦੇ ਚ ਨਾ ਓਏ।
ਸਤਪਾਲ ਓਏ।
ਉਹ ਚੜਾਈ ਓਏ ਸਾਡਾ ਜਹਾਜ਼।
ਰਿਪਨ।
ਹਾਂ, ਛੱਡ ਦੇ ਸਿੱਧੀ। ਚੜ ਗਿਆ, ਚੜ ਗਿਆ, ਚੜ ਗਿਆ।
ਡਿੱਗੂ।
ਚੜਦਾ ਨਹੀਂ।
ਉਹਨੇ ਮੇਰੇ ਤਾਂ ਕੀ ਕਰੀ ਉੱਥੇ?
ਨਕਲੀ ਆ ਗਏ ਲੱਗਦਾ ਇਹ।
ਨਿੱਗਰ ਆਏ ਭਾਂ ਦਾ, ਉਹੀ ਰਹਿ ਗਿਆ ਜਾਣਾ ਮੈਂ ਵੀ।
ਬਸ ਬਸ, ਉਹ ਕਰ ਦਿਓ।
ਨਾ, ਰਹਿਣ ਦਿਓ, ਰਹਿਣ ਦਿਓ।
ਧਰ ਦੇ ਥੱਲੇ ਹੀ ਬਸ।
ਬਸ।
ਤਿੰਨ ਫੁੱਸ ਹੋ ਗਏ, ਤੀਜਾ ਫੁੱਸ ਹੋ ਗਿਆ। ਹੁਣ ਚਾਚਾ ਹੈਗਾ।